ਮੇਰੀ ਮਿਸੇਜ ਦੀ ਡੈਥ ਹੋਈ ਹੈ ਜੀ ਦੋ ਹਜ਼ਾਰ ਬਾਈ ਦੇ ਵਿੱਚ, ਕੈਂਸਰ ਨਾਲ ਹੋਈ ਉਹਨਾਂ ਦੀ ਡੈਥ।
ਕਿੰਨੀਆਂ ਮੌਤਾਂ ਨੇ ਜਿਹੜੀਆਂ ਪਿੰਡ ਵਿੱਚ?
ਹੁਣ ਤੱਕ ਸਰ ਚੌਦਾਂ ਮੌਤਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਕੈਂਸਰ ਕਾਲੇ ਪੀਲੀਏ।
ਜੇ ਗੱਲ ਕਰੀਏ ਤਾਂ ਭਿਆਨਕ ਬਿਮਾਰੀ ਹੈ, ਕੈਂਸਰ ਹੈ, ਅਹ ਇਲਾਜ ਤੇ ਪੈਸੇ ਵੀ ਬਹੁਤ ਲੱਗਦੇ ਨੇ। ਜਿਨ੍ਹਾਂ ਕੋਲੇ ਹੁਣ ਇਲਾਜ ਜੋਗੇ ਪੈਸੇ ਵੀ ਹੈ ਨਹੀਂ, ਫਿਰ ਕਿੱਦਾਂ ਸਰਵਾਈਵ ਕਰਨਗੇ ਉਹ?
ਸਰ ਬਹੁਤ ਔਖਾ ਹੈ ਜੀ, ਸਰਕਾਰ ਵੱਲੋਂ ਕੋਈ ਸਹੂਲਤ ਨਹੀਂ। ਸਰਕਾਰ ਕਹਿੰਦੀ ਹੈਗੀ ਹੈ ਵੀ ਸਰ- ਵੀ ਸਾਡੇ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜਾਂ ਕੁਛ ਵੀ, ਜਿੱਦਾਂ ਪੰਜ ਲੱਖ ਵਾਲਾ ਕਾਰਡ ਆ ਜਾਂ ਕੁਛ ਵੀ, ਕੋਈ ਨਹੀਂ ਚਲਾਉਂਦੇ। ਜਿੰਨਾ ਪੰਜ ਲੱਖ ਵਾਲੇ ਕਾਰਡ ਤੇ ਜਲੀਲ ਕਰਦੇ ਨੇ ਬੰਦੇ ਨੂੰ, ਮੈਂ ਨਾ ਉਹਨਾਂ ਕਿਸੇ ਹੋਰ ਨੂੰ ਨਹੀਂ ਕਰਦੇ ਹੋਣੇ, ਮੇਰੇ ਖੁਦ ਨਾਲ ਹੋਈਆਂ ਨੇ, ਮੈਂ ਭੁਗਤੀਆਂ ਨੇ। ਦੂਜਾ ਨੰਬਰ, ਇਹ ਸਧਾਰਨ ਪਰਿਵਾਰ ਦੇ ਵਿੱਚੋਂ ਹੈਗੇ ਆ, ਮੇਰੇ ਕੋਲ ਵੀ ਜ਼ਮੀਨ ਨਹੀਂ ਹੈਗੀ। ਮੈਂ ਭੈਣਾਂ ਭਰਾਵਾਂ ਤੋਂ ਫੜ ਫੜਾ ਕੇ ਆਪਦੀ ਮਿਸਿਸ ਦਾ ਉਹਦਾ ਇਲਾਜ ਕਰਵਾਇਆ, ਉਹ ਵੀ ਨਹੀਂ ਬਚੀ ਤੇ ਮੇਰੇ ਪੱਲੇ ਵੀ ਕੁਛ ਨਹੀਂ ਰਿਹਾ। ਤੇ ਅੱਜ ਹੱਥ ਧੋ ਕੇ ਬੈਠੇ ਆ, ਦੁਕਾਨਦਾਰੀ ਸੀ ਉਹ ਵੀ ਖਤਮ ਹੋ ਗਈ, ਕੁਛ ਨਹੀਂ। ਸਰਕਾਰ ਵੱਲੋਂ ਕੋਈ ਸਹੂਲਤ ਨਹੀਂ, ਕੋਈ ਪੁੱਛਿਆ ਨਹੀਂ ਗਿਆ, ਕੋਈ ਕੁਛ ਨਹੀਂ। ਅਜੇ ਤੱਕ ਵੀ ਸਾਡੀ ਹੁਣ ਵੀ ਆ ਨੌਜਵਾਨ ਮੌਤ ਹੋਈ ਹੈ ਤੇ ਅਜੇ ਤੱਕ ਵੀ ਕੋਈ ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ। ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਣ ਕੇ ਜਿਨ੍ਹਾਂ ਨੇ ਕੋਈ ਸਾਡੇ ਨਾਲ ਕੋਈ ਦੁੱਖ ਵੰਡਾਇਆ ਹੋਵੇ ਜਾਂ ਕੋਈ ਸਾਨੂੰ ਹੌਸਲਾ ਦਿੱਤਾ ਹੋਵੇ ਵੀ ਹਾਂ ਵੀ ਪਿੱਛੇ ਜੋ ਹੋ ਗਿਆ ਜਾਂ ਇਸ ਤੋਂ ਅੱਗੇ ਕੁਛ ਨਹੀਂ ਹੋਏਗਾ ਜਾਂ ਕੁਛ ਨਹੀਂ, ਕੁਛ ਨਹੀਂ। ਪਛਾਣ ਬਣ ਗਈ, ਕੈਂਸਰ ਵਾਲਾ ਪਿੰਡ ਸਾਡਾ ਹੋ ਗਿਆ। ਸਾਡੇ ਪਿੰਡ ਦਾ ਤਾਂ ਮੈਨੂੰ ਲੱਗਦਾ ਵੀ ਨਾਮ ਵੀ ਬਦਲ ਦੇਣਾ ਚਾਹੀਦਾ ਹੁਣ, ਦਾਨੇ ਵਾਲਾ ਛੱਡ ਕੇ ਕੈਂਸਰ ਵਾਲਾ ਪਿੰਡ ਰੱਖ ਦੇਣਾ ਚਾਹੀਦਾ।
ਅ, ਪਿਛਲੇ ਪੰਜ ਛੇ ਸਾਲ ਦੇ ਵਿੱਚ ਵਿੱਚ ਸਰ ਸਾਡੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਚੌਦਾਂ ਮੌਤਾਂ ਜਿਹੜੇ ਕੈਂਸਰ ਤੇ ਕਾਲੇ ਪੀਲੀਏ ਦੀ ਭਿਆਨਕ ਬਿਮਾਰੀ ਨਾਲ ਹੋ ਚੁੱਕੀਆਂ। ਅੱਜ ਵੀ ਜੇ ਸਾਡੇ ਪਿੰਡ ਦੇ ਵਿੱਚ ਟੈਸਟ ਕੀਤੇ ਜਾਣ ਤੇ ਘੱਟ ਤੋਂ ਘੱਟ ਦਸ ਤੋਂ ਬਾਰਾਂ ਮਰੀਜ਼ ਆ ਜਿਹੜੇ ਉਹ ਕਾਲੇ ਪੀਲੀਏ ਦੇ ਨਿਕਲ ਆਉਂਦੇ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਆ ਜੀ। ਚਾਰ ਸਾਲ ਪਹਿਲਾਂ ਮੇਰੇ ਦਾਦਾ ਜੀ ਦੀ ਡੈਥ ਹੋਈ ਆ ਜੀ, ਉਹ ਵੀ ਕੈਂਸਰ ਦੀ ਭਿਆਨਕ ਬਿਮਾਰੀ ਨਾਲ ਹੋਈ ਹੈ। ਸ਼ੱਕ ਪੈਂਦਾ ਵੀ ਅ, ਵੀ ਕੁਝ ਲੈਵਲ ਹੈ ਨਹੀਂ ਸਰਕਾਰਾਂ ਦਾ ਜਿਹੜਾ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਬਹੁਤ ਥੱਲੇ ਖੜੀਆਂ ਵਾ। ਜਿੱਦਾਂ ਕਿ ਸਾਡੇ ਪਿੰਡ ਦਾ ਤੁਸੀਂ ਹਾਲ ਦੇਖ ਰਹੇ ਜੇ, ਬਹੁਤ ਭਿਆਨਕ ਬਿਮਾਰੀਆਂ ਨਾਲ ਸਾਡਾ ਪਿੰਡ ਲੜ ਰਿਹਾ। ਪਿਛਲੇ ਜਿਹੜੇ ਅ, ਬੱਚੇ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਅ, ਸਾਡਾ ਪਿੰਡ ਸਾਰਾ ਫਿਰ ਸਹਿਮਿਆ ਹੋਇਆ ਵਾ ਕਿ ਇਹ ਖਤਰਨਾਕ ਬਿਮਾਰੀਆਂ ਸਾਡੇ ਪਿੰਡ ਵਿੱਚ ਵੜੀਆਂ ਹੋਈਆਂ। ਸਾਰੇ ਪਿੰਡ 'ਚ ਡਰ ਦਾ ਮਾਹੌਲ ਆ। ਸਿਰਫ ਇਹਦਾ ਇਹੀ ਕਾਰਨ ਆ ਕਿ ਸਰਕਾਰਾਂ ਦੀ ਨਲਾਇਕੀ। ਪਿਛਲੇ ਚਾਰ ਸਾਲ ਤੋਂ ਅਸੀਂ ਅ, ਜਿਵੇਂ ਕਿ ਲੈ ਕੇ ਦਰਖਾਸ਼ਾਂ ਦੇ ਕੇ ਡੀਸੀ ਸਾਹਿਬ ਤੱਕ ਅਸੀਂ ਪਹੁੰਚ ਕੀਤੀ ਹੈ ਜੀ ਚਾਰ ਤੋਂ ਪੰਜ ਵਾਰ। ਕਿਸਾਨ ਜਥੇਬੰਦੀਆਂ ਲੈ ਕੇ ਵੀ ਇੱਕ ਵਾਰ ਅਸੀਂ ਗਏ ਆ ਜੀ। ਮੈਡਮ ਚਾਰੂਮਿਤਾ ਜੀ ਆ ਧਰਮਕੋਟ, ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਆ ਜੀ। ਐਮਐਲਏ ਸਾਹਿਬ ਤੱਕ ਵੀ ਅਸੀਂ ਪਹੁੰਚ ਕੀਤੀ ਸੀ ਜੀ, ਪਰ ਹਜੇ ਤੱਕ ਸਾਡੀ ਸਰ ਕੋਈ ਸੁਣਵਾਈ ਨਹੀਂ ਹੋਈ।
ਜੇ ਆਪਾਂ ਗੱਲ ਕਰੀਏ ਬਲੱਡ ਕੈਂਸਰ ਤੋਂ ਇਲਾਵਾ ਹੋਰ ਕਿਹੜੀਆਂ ਬਿਮਾਰੀਆਂ ਜਿਹੜੀਆਂ ਇੱਥੇ ਫੈਲ ਰਹੀਆਂ?
ਅ, ਇਸ ਬੱਚੇ ਦਸ ਦਿਨ ਪਹਿਲਾਂ ਜਿਸ ਬੱਚੇ ਦੀ ਮੌਤ ਹੋਈ ਜੀ, ਉਸ ਤੋਂ ਦਸ ਦਿਨ ਪਹਿਲਾਂ ਸਾਡੇ ਪਿੰਡ ਵਿੱਚ ਟੀਬੀ ਦੀ ਬਿਮਾਰੀ ਨਾਲ ਇੱਕ ਨੌਜਵਾਨ ਦੀ ਮੌਤ ਹੋਈ, ਜਿਸ ਦੀ ਉਮਰ ਮਹਿਜ਼ ਮੇਰੇ ਖਿਆਲ ਨਾਲ ਜੀ ਚਾਲੀ ਕਿ ਬਿਆਲੀ ਸਾਲ ਉਮਰ ਸੀ ਜੀ। ਉਸ ਬੰਦੇ ਦੀ ਮੌਤ ਟੀਬੀ ਦੀ ਬਿਮਾਰੀ ਨਾਲ ਹੋਈ। ਹੋਰ ਕਾਲਾ ਪੀਲੀਆ ਬਹੁਤ ਜ਼ਿਆਦਾ ਵੀ, ਮੇਰੇ ਚਾਚਾ ਚਾਚੀ ਆ ਜੀ, ਉਹ ਕਾਲੇ ਪੀਲੀਏ ਦੀ ਜਿਹੜੀ ਬਿਮਾਰੀ ਨਾਲ ਲੜ ਰਹੇ ਆ। ਬਸ ਉਸੇ ਗੰਦੇ ਪਾਣੀ ਦਾ ਹੀ ਮੁਸ਼ਕ ਆ ਜੀ, ਜਿਹੜਾ ਫਤਿਹਗੜ੍ਹ ਪੰਜਤੂਰ ਦੇ ਕਸਬੇ ਦਾ ਗੰਦਾ ਪਾਣੀ ਸਾਡੇ ਪਿੰਡ ਦੇ ਆ ਕੇ ਵੀ ਅ, ਮੁੱਢ ਦੇ ਨਾਲ ਡਿੱਗਦਾ ਆ, ਜਿੱਥੇ ਛੱਪੜ ਆ ਚਾਲੀ ਤੋਂ ਪੰਤਾਲੀ, ਉਹਦਾ ਮੁਸ਼ਕ ਹੀ ਆ ਜੀ ਜਿਹੜਾ ਸਾਡੇ ਪਿੰਡ ਦੇ ਵਿੱਚ ਫੈਲਿਆ ਹੋਇਆ। ਸਿਹਤ ਸਹੂਲਤਾਂ ਨੂੰ ਲੈ ਕੇ ਜਿੱਦਾਂ ਕਹਿ ਲਈਏ ਵੀ ਆਪਾਂ ਨੂੰ ਤਰੱਕੀ ਦੀ ਸਾਨੂੰ ਐਡੀ ਲੋੜ ਨਹੀਂ ਗੀ। ਸਾਡੇ ਪਿੰਡ ਗਲੀਆਂ ਵੀ ਬਣੀਆਂ, ਨਾਲੀਆਂ ਵੀ ਬਣੀਆਂ, ਸਾਨੂੰ ਤਰੱਕੀ ਨਹੀਂ ਚਾਹੀਦੀ, ਸਾਨੂੰ ਜੀ ਸਿਹਤ ਸਹੂਲਤ ਚਾਹੀਦੀ ਆ ਕੋਈ ਸਾਨੂੰ ਸਹੂਲਤਾਂ ਹੋਣ ਬੱਚਿਆਂ ਤੇ। ਜਿਵੇਂ ਅਰ- ਲੱਖਾਂ ਰੁਪਈਆ ਲਾ ਕੇ ਹੁਣ ਨਿਸ਼ਾਨ ਸਿੰਘ ਆ ਜਿਸ ਦਾ ਬੱਚੇ ਦੀ ਡੈਥ ਹੋਈ ਆ, ਲੱਖਾਂ ਰੁਪਈਆ ਆਪਦੇ ਬੱਚੇ ਤੇ ਲਾਤਾ ਪਰ ਬੱਚਾ ਵੀ ਨਹੀਂ ਬਚਿਆ ਜੀ। ਇਸ ਨੂੰ ਸਮਝਦੇ ਮੈਂ ਤਾਂ ਇਹੀ ਕਹਿਣਾ ਕਿ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ। ਮੌਜੂਦਾ ਐਮਐਲਏ ਉਹਨਾਂ ਦਾ, ਉਸੇ ਐਮਐਲਏ ਦਾ ਜਿਹੜੇ ਕਿ ਸਰਕਾਰ ਦੇ ਵਿੱਚ ਉਹਨਾਂ ਦਾ ਮੌਜੂਦਾ ਸਰਪੰਚ ਆ, ਉਸ ਦੇ ਬੱਚੇ ਦੀ ਡੈਥ ਹੋ ਚੁੱਕੀ ਆ। ਇਹ ਬਹੁਤ ਵੱਡੀ ਨਲਾਇਕੀ ਆ ਜੀ ਸਰਕਾਰਾਂ ਦੀ। ਦਸ ਦਿਨ ਹੋ ਚੁੱਕੇ ਆ ਜੀ, ਅੱਜ ਤੱਕ ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਸਾਡੇ ਪਿੰਡ ਵਿੱਚ ਮੈਡੀਕਲ ਟੀਮ ਜਾਂ ਕੋਈ ਨਹੀਂ ਪਹੁੰਚੀ ਹਜੇ। ਮੰਗ ਸਾਰੇ ਇਹੀ ਕਰਦੇ ਆ ਸਰਕਾਰ ਤੋਂ ਕਿ ਛੇਤੀ ਤੋਂ ਛੇਤੀ ਜਿਹੜਾ ਕਿ ਗੰਦਾ ਨਾਲਾ ਵਾ, ਇਸ ਗੰਦਾ ਛੱਪੜ ਵਾ, ਇਹਦਾ ਹੱਲ ਕੀਤਾ ਜਾਵੇ, ਤੇ ਨਹੀਂ ਤਾਂ ਫਿਰ ਅਸੀਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਵਿੱਢਾਂਗੇ।
ਜੋ ਵੀ ਸਾਨੂੰ ਇਹ ਪਾਣੀ ਮਿਲ ਰਿਹਾ ਹੈ, ਇਹ ਬਹੁਤ ਹੀ ਸੈਂਪਲ ਵੀ ਇਹਨਾਂ ਨੇ ਗਏ ਹੋਏ, ਪਾਣੀ ਲੈ ਕੇ ਗਏ ਹੋਏ ਆ, ਪਰ ਉਹ ਸੈਂਪਲ ਸਾਡੇ ਫੇਲ ਹੋ ਚੁੱਕੇ ਆ ਜੀ। ਜੇ ਪਾਣੀ ਉਹ ਕਹਿੰਦੇ ਤੁਹਾਡਾ ਪਾਣੀ ਪੀਣ ਯੋਗ ਨਹੀਂ ਹੈਗਾ। ਉਸ ਦਾ ਕਾਰਨ ਹੈ ਜੀ, ਨਾਲ ਸਾਡੇ ਪਿੰਡ ਦੇ ਲੱਗਦਾ ਫਤਿਹਗੜ੍ਹ ਪੰਜੂਰ ਦਾ ਜੋ ਵੀ ਗੰਦਾ ਪਾਣੀ ਆ, ਉਹ ਸਾਰਾ ਸਾਡੇ ਪਿੰਡ ਦੇ ਨਜ਼ਦੀਕ ਇੱਕ ਨਿੱਕਾ ਜਿਹਾ ਛੱਪੜ ਆ, ਉਹਨੂੰ ਉਹਨਾਂ ਨੇ ਚਾਲੀ ਪੰਜਾਹ ਫੁੱਟ ਡੂੰਘਾ ਕੀਤਾ ਆ। ਉਹ ਜਿੰਨਾ ਵੀ ਪਾਣੀ ਆ, ਗੰਦਾ ਪਾਣੀ ਆ, ਸਾਰਾ ਉਹਦੇ ਵਿੱਚ ਪੈਂਦਾ ਹੈ ਤੇ ਉਹਦਾ ਜੋ ਵੀ ਲੈਵਲ ਸਾਡੇ ਪਾਣੀ ਦਾ ਉਹ ਖਰਾਬ ਹੋ ਚੁੱਕਾ ਜੀ। ਸੈਂਪਲਾਂ ਵਿੱਚ ਵੀ ਸਾਡੇ ਯੋਗ ਪਾਣੀ ਪੀਣ ਯੋਗ ਨਹੀਂ ਰਿਹਾ। ਤੇ ਮੈਂ ਤਾਂ ਇਹ ਕਹਾਂਗਾ ਜੋ ਵੀ ਇਹ ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਆ ਕਿ ਇਹ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਸਾਨੂੰ ਇਹ ਪਾਣੀ ਅੱਜ ਮੇਰੇ ਬੇਟੇ ਨਾਲ ਹੋਇਆ ਜੀ, ਕੱਲ੍ਹ ਨੂੰ ਸਾਡੇ ਨਗਰ ਦੇ ਵਿੱਚ ਕਿਸੇ ਨਾਲ ਨਾ ਇੱਦਾਂ ਦਾ ਹੋਵੇ।
ਪਹਿਲਾਂ ਵੀ ਸਰ ਇੱਥੇ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੋ ਚੁੱਕੀਆਂ
ਸਰਪੰਚ ਸਾਹਿਬ
ਹਾਂਜੀ, ਚੌਦਾਂ ਪੰਦਰਾਂ ਮੌਤਾਂ ਹੋ ਚੁੱਕੀਆਂ ਪਹਿਲਾਂ ਵੀ।
ਤੇ ਕਾ-
ਸਰਪੰਚ ਸਾਹਿਬ ਕਿੰਨੀ ਕੁ ਆਬਾਦੀ ਹੈ ਇੱਥੋਂ ਦੀ ਔਰ ਕਿੰਨੇ ਕੁ ਟੋਟਲ ਘਰ ਹੈ?
ਆਬਾਦੀ ਇਹ ਤਿੰਨ ਸੌ ਦੀ ਆਬਾਦੀ ਆ ਤੇ ਜਿਹਦੇ ਵਿੱਚੋਂ ਪੋਲਿੰਗ ਹੁੰਦੀ ਹੈ ਜੀ ਦੋ ਸੌ ਦੇ ਦੋ ਸੌ ਵੀਹ ਤੀਹ ਦੀ ਤੇ ਚਾਲੀ ਪੰਤਾਲੀ ਘਰ ਹੈ ਜੀ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ, ਅਹ ਲੱਗ ਨਹੀਂ ਰਿਹਾ ਹੈਗਾ ਵੀ ਇਹੋ ਜਿਹਾ ਮੁੱਦਾ ਜਿਹੜਾ ਪਾਣੀ ਵਾਲਾ ਜਾਂ ਟ੍ਰੀਟਮੈਂਟ ਵਾਲਾ ਜਾਂ ਛੱਪੜ ਦਾ, ਇਹ ਤੁਹਾਨੂੰ ਪਹਿਲ ਦੇ ਆਧਾਰ ਤੇ ਚੱਕਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜਿਹੜਾ ਬਹੁਤ ਵੱਡਾ ਜਿਹੜਾ ਘਾਟਾ ਪੈ ਗਿਆ ਪਰਿਵਾਰ ਨੂੰ।
ਹਾਂਜੀ। ਇਹ ਵੇਖੋ ਜੀ, ਇਹ ਚੱਕ- ਇਹ ਕਾਫੀ ਟਾਈਮ ਦੇ ਅਸੀਂ ਨਾ ਪਿੰਡ ਵਾਸੀ ਸਾਰੇ ਨਗਰ ਵਾਲੇ ਇਹਦੇ ਮਗਰ ਲੱਗੇ ਹੋਏ ਆ। ਸਾਡੀਆਂ ਦਰਖਾਸਤਾਂ ਹੀ ਬਹੁਤ ਜ਼ਿਆਦੀਆਂ ਗਈਆਂ ਹੋਈਆਂ ਤੇ ਸਾਰੇ ਨਗਰ ਵਾਲੇ ਖੜੇ, ਸਰਪੰਚ ਸਾਹਿਬ ਸਾਬਕਾ ਵੀ ਖੜੇ ਆ, ਇਹਨਾਂ ਨੂੰ ਪਤਾ ਹੀ ਸਾਰਿਆਂ ਨੂੰ ਕਿ ਅਸੀਂ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਹਦੇ 'ਚ। ਦੇਖੋ ਜੀ, ਗਲੀਆਂ ਨਾਲੀਆਂ ਦਾ ਚਲੋ ਜਿਵੇਂ ਦੀਆਂ ਹੈਗੀਆਂ ਬਣੀਆਂ ਨੇ, ਗਲੀਆਂ ਨਾਲੀਆਂ ਦੇ ਨਾਲ ਜਿਹੜੇ ਕੋਈ ਅਸੀਂ ਅਜੇ ਕੋਈ ਸਾਡੇ ਬੱਚੇ ਆ, ਉਹ ਤਾਂ ਜੇ ਤੁਰਨ ਯੋਗ ਹੋਣਗੇ, ਜੇ ਇੱਥੇ ਰਹਿਣਗੇ, ਖਾਣ ਪੀਣ ਵਧੀਆ ਹੋਊਗਾ, ਫਿਰ ਹੀ ਗਲੀਆਂ ਨਾਲੀਆਂ ਦੇ ਵਿੱਚ ਚੱਲਣ ਜੋਗੇ ਹੋਣਗੇ ਗਲੀਆਂ ਦੇ ਵਿੱਚ। ਤੇ ਜੇ ਉਹ ਰਹੇ ਨਾ, ਜਿੱਦਾਂ ਕਿ ਹੁਣ ਮੇਰੇ ਬੇਟੇ ਦੀ ਡੈਥ ਹੋ ਗਈ ਆ, ਕੋਈ ਬਿਮਾਰੀ ਲੱਗਦੀ ਹੈ ਕਿਸੇ ਨੂੰ, ਕੋਈ ਤਰ੍ਹਾਂ ਦੀ ਹੁੰਦੀ ਹੈ, ਫਿਰ ਜੇ ਹਸਪੀਟਲਾਂ ਵਿੱਚ ਧੱਕੇ ਖਾਣੇ ਆ, ਉਹਦੇ ਨਾਲ ਚੰਗਾ ਜੀ ਸਾਨੂੰ ਇਹ ਸ- ਸਹੂਲਤਾਂ ਦਿੱਤੀਆਂ ਜਾਣ, ਸਿਹਤ ਸਹੂਲਤਾਂ ਦਿੱਤੀਆਂ ਜਾਣ, ਸਾਡਾ ਜੋ ਵੀ ਪਿੰਡ ਦਾ ਪਾਣੀ ਹੈ ਉਹਨੂੰ ਸਹੀ ਕਰਕੇ ਅ, ਛੱਪੜ ਬੰਦ ਕੀਤਾ ਜਾਵੇ ਜੀ।
ਸਰਪੰਚ ਸਾਹਿਬ, ਅਹ ਪਾਣੀ ਇੱਕ ਵੱਡਮੁੱਲੀ ਦਾਤ ਹੈ, ਪਸ਼ੂਆਂ ਨੂੰ ਵੀ ਪਿਆਉਣਾ ਪੈਂਦਾ ਹੈ, ਘਰ ਦੇ ਵਿੱਚ ਵੀ ਵਰਤਣਾ ਪੈਂਦਾ, ਫਿਰ ਕਿੱਦਾਂ ਗੁਜ਼ਾਰਾ ਹੁੰਦਾ ਜਿਹੜਾ ਫਿਰ ਪੀਣ ਵਾਲਾ ਪਾਣੀ ਫਿਰ ਕਿੱਦਾਂ ਮੈਨੇਜ ਕਰਦੇ ਹੋ ਕਿ ਇਹੀ ਪੀ ਕੇ ਗੁਜ਼ਾਰਾ ਕਰ ਰਹੇ ਹੋ?
ਹਾਂਜੀ। ਇਹੀ ਪੀਣਾ ਪੈਂਦਾ ਜੀ, ਕੀ ਕਰੀਏ ਹੁਣ, ਪਸ਼ੂਆਂ ਨੂੰ ਇਹੀ ਪਿਆਉਣਾ ਪੈਂਦਾ, ਪਸ਼ੂ ਵੀ ਪੀਂਦਾ ਏ, ਪਸ਼ੂ ਦਾ ਅਸੀਂ ਦੁੱਧ ਲੈਂਦੇ ਹਾਂ, ਉਹਦੇ ਵਿੱਚ ਵੀ ਤਾਂ ਬੈਕਟੀਰੀਆ ਹੁੰਦੇ ਆ, ਮਾੜੇ ਕੀਟਾਣੂ ਹੁੰਦੇ ਆ, ਕਰ ਕੀ ਸਕਦੇ, ਸਾਡੇ ਕੋਲ ਪਾਣੀ ਇਹੋ ਜੀ। ਅੱਗੋਂ ਸਰਕਾਰਾਂ ਦੇ ਵਾਸਤਾ, ਪ੍ਰਸ਼ਾਸਨ ਦੇ ਵਾਸਤਾ, ਕੀ ਕਰਨਾ ਕੀ ਨਹੀਂ ਕਰਨਾ।
ਹੁਣ ਆਪਾਂ ਕੀ ਮੰਗ ਕਰਦੇ ਕੀ ਕੀ ਮੰਗ?
ਮੰਗ ਇਹ, ਸਾਡੀ ਮੰਗ ਇਹ ਹੈ ਜੀ, ਜੋ ਮੇਰੇ ਨਾਲ ਵਾਪਰੇ ਪਿੰਡ 'ਚ ਕਿਸੇ ਹੋਰ ਨਾਲ ਨਾ ਵਾਪਰੇ ਤੇ ਜੋ ਵੀ ਇਹ ਛੱਪੜ ਹੈ ਜਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਇਹਨੂੰ ਪਾਣੀ ਸਾਫ਼ ਕਰਕੇ ਸਾਨੂੰ ਦਿੱਤਾ ਜਾਵੇ। ਕਾਲੇ ਪੀਲੀਏ ਦੇ ਹਜੇ ਵੀ ਸਾਡੇ ਪਿੰਡ ਦੇ ਵਿੱਚ ਹੈਗੇ ਆ ਜੀ, ਜਿਨ੍ਹਾਂ ਦੀ ਕੋਈ ਮੈਡੀਸਨ ਚੱਲਦੀ ਪਈ ਆ ਤੇ ਟੀਬੀ ਵਗੈਰਾ ਵੀ ਹੈਗੀ ਆ।
ਕਿੰਨੇ ਕੁ
ਤੇ ਕਾਫੀ ਮਤਲਬ ਜੇ ਟੈਸਟ ਕਰੀਏ ਤਾਂ ਸਾਡਾ ਅੱਧਾ ਪਿੰਡ ਵੀ ਨਿਕਲ ਸਕਦਾ ਜੀ। ਜਿਨ੍ਹਾਂ ਦੀ ਹੁਣ ਚੱਲਦੀ ਪਈ ਦਵਾਈ, ਉਹ ਤਾਂ ਕਾਫੀ ਹੈਗੇ ਹੈਗੇ ਆ, ਤੇ ਜਿਹੜੀਆਂ ਬਲੱਡ ਬਲੱਡ ਕੈਂਸਰ ਨਾਲ ਵੀ ਹੋਈਆਂ ਨੇ।
ਜਿਵੇਂ ਜਿਸ ਤਰ੍ਹਾਂ
ਮੇਰਾ ਬੇਟਾ ਸੀ, ਉਹਦੀ ਬਲੱਡ ਕੈਂਸਰ ਨਾਲ ਮੌਤ ਹੋ ਗਈ ਆ, ਤੇ ਕੁਛ ਹੋਰ ਵੀ ਹੈ ਜੀ। ਇੱਕ ਆ ਮੁੰਡਾ ਖੜਾ ਮੇਰੇ ਨਾਲ, ਇਹਦੇ ਵੀ ਪਿੱਛੇ ਫਾਦਰ ਦੀ ਡੈਥ ਹੋ ਗਈ, ਉਹ ਵੀ ਕੈਂਸਰ ਨਾਲ ਹੋਈ ਹੈ ਜੀ। ਮਤਲਬ ਚੌਦਾਂ ਪੰਦਰਾਂ ਮੌਤਾਂ ਸਾਡੇ ਕੈਂਸਰ ਨਾਲ ਹੋ ਗਈ।
ਜੇ ਗੱਲ ਜਿਵੇਂ ਗੱਲ ਕਰੀਏ, ਜਿਵੇਂ ਕੈਂਸਰ ਨਾਲ ਮੌਤਾਂ ਹੋ ਰਹੀਆਂ, ਕਾਲੇ ਪੀਲੀਏ ਨੂੰ ਡਾਕਟਰਾਂ ਦੀ ਟੀਮ ਵਗੈਰਾ ਇੱਥੇ ਕੋਈ ਮਾਇਨਾ ਕਰਨੀ ਆਈ ਹੈ?
ਉਹਨੇ ਹਜੇ ਤੱਕ ਨਹੀਂ ਆਈ। ਸਾਡੇ ਤਾਂ ਇਹੋ ਹੀ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ ਜੋ ਵੀ ਹੈ। ਸਾਨੂੰ ਬਸ ਸਿਹਤ ਸਹੂਲਤਾਂ ਤੇ ਪਾਣੀ ਵਗੈਰਾ ਸਾਨੂੰ ਸਾਫ਼ ਸੁਥਰਾ ਦਿੱਤਾ ਜਾਵੇ।